ਕਰੋ, ਕਰੋ, ਕਰੋ।
ਠੀਕ ਨਹੀਂ ਹੈ।
ਅੱਜ ਖਾਲਸਾ ਜੀ, ਗੁਰਮਤਿ ਸਮਾਗਮ ਸਾਲਾਨਾ ਕਰ ਰਹੇ ਹੋ, ਇਹਦੇ ਬਾਰੇ ਅੱਜ ਕਿਹੜਾ ਇਲਾਕਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲਾਨਾ ਗੁਰਮਤਿ ਸਮਾਗਮ ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ, ਖਾਲਸਾ ਗੱਤਕਾ ਅਖਾੜਾ, ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ, ਕੋਟ ਮੀਤ ਸਿੰਘ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸਾਡੇ ਇਲਾਕੇ ਵਿੱਚ ਕਰਾਇਆ ਗਿਆ। ਸੰਗਤਾਂ ਦਾ ਬੜਾ ਭਾਰੀ ਉਤਸ਼ਾਹ ਰਿਹਾ। ਸਮਾਗਮ ਦੇ ਵਿੱਚ ਜਿੱਥੇ ਭਾਈ ਪਿੰਦਰਪਾਲ ਜੀ ਪ੍ਰਸਿੱਧ ਕਥਾਵਾਚਕ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬਾਬਾ ਮੇਜਰ ਸਿੰਘ ਸੋਢੀ ਜੀ ਔਰ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਅੰਮ੍ਰਿਤਸਰ ਵਾਲੇ, ਭਾਈ ਧਰਮਵੀਰ ਸਿੰਘ, ਜਿੱਥੇ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕੀਤਾ, ਉੱਥੇ ਸਾਰੀਆਂ ਸੰਗਤਾਂ ਨੇ ਬੜੇ ਸ਼ਾਂਤਮਈ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ ਬੈਠ ਕੇ ਜਿਹੜਾ ਕੀਰਤਨ ਸੁਣਿਆ। ਜਿੱਥੇ ਮੈਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਕਰਦਾ, ਉੱਥੇ ਨਾਲ ਹੀ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰੇ ਜਿਹੜੇ ਇਹ ਗੁਰੂ ਸਾਹਿਬਾਨਾਂ ਦੇ ਜਿਹੜੇ ਦਿਹਾੜੇ ਆ, ਰਲ ਮਿਲ ਕੇ ਬੜੇ ਪਿਆਰ ਤੇ ਸਤਿਕਾਰ ਨਾਲ ਮਨਾਇਆ ਕਰੀਏ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸਾਰੇ ਜਿਹੜੇ ਇਕੱਤਰ ਹੋ ਕੇ ਗੁਰੂ ਸਾਹਿਬ ਦੇ ਜਸ ਗਾਇਨ ਕਰਿਆ ਕਰੀਏ ਔਰ ਗੁਰੂ ਸਾਹਿਬ ਦੇ ਜਿਹੜੇ ਜਸ ਜਿਹੜੇ ਉਹ ਸਰਵਣ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਐਡਰੈਸ ਬੋਲ ਦਿਓ।
ਕੋਟ ਮਿੱਤ ਸਿੰਘ, ਤਰਨਤਾਰਨ ਰੋਡ, ਅੰਮ੍ਰਿਤਸਰ। ਚੱਕੀ ਵਾਲੀ ਗਲੀ, ਕੋਟ ਮਿੱਤ ਸਿੰਘ, ਤਰਨਤਾਰਨ ਰੋਡ, ਅੰਮ੍ਰਿਤਸਰ।
ਇਹ ਸਾਡੇ ਪਿਤਾ ਜੀ ਐਡੇ ਵੱਡੇ ਨੇ, ਐਸਾ ਗੁਰੂ ਵਡਭਾਗੀ ਪਾਇਆ, ਮੇਰੇ ਵੱਡੇ ਭਾਗ ਨੇ, ਮੈਨੂੰ ਗੁਰੂ ਰਾਮਦਾਸ ਵਰਗਾ ਪਿਤਾ ਮਿਲਿਆ। ਅੱਜ ਇਹ ਸਬਜੈਕਟ ਲਿਆ। ਇੱਕ ਮੈਂ ਬੇਨਤੀ ਕਰਨ ਲੱਗਾ, ਕੋਈ ਤੁਹਾਡੇ ਚੋਂ 40 ਸਾਲ ਦਾ ਬੈਠਾ, 30 ਦਾ, 70 ਦਾ, 60 ਦਾ, 80 ਦਾ, ਦੱਸੋ। ਇੱਕ ਮੈਂ ਬੇਨਤੀ ਕਰਨ ਲੱਗਾ, ਤੁਹਾਡੇ ਸਾਹਮਣੇ ਨਕਸ਼ਾ ਆ ਜਾਏ। ਝੋਲੀ ਅੱਡ ਲੈ, ਆਖੋ ਸਤਿਨਾਮ। ਕਿਤੇ ਇੱਕ ਅੱਧਾ ਚਾਂਸ ਲੱਖਾਂ ਛੱਡ ਦਿਓ।
ਵਡਭਾਗੀ ਪਾਇਆ। ਜਿੰਨੀ ਜ਼ਿੰਦਗੀ ਕਿਸੇ ਹਿੰਦੂ ਵੀਰ ਨੂੰ ਵੇਖਿਆ ਜੇ, ਕਿਹੜੀ ਪੜ੍ਹਾਈ ਕੀਤੀ ਸੀ? ਭੱਬਾ ਭੁੱਲ ਗਿਆ ਜੀ, ਭੱਬਾ ਭਲਾ ਜੀ, ਭੱਬਾ ਭਾਣਾ ਜੀ, ਆਖੋ ਸਤਿਨਾਮ। ਉਹ ਪੜ੍ਹਾਈਆਂ ਕੀਤੀਆਂ। ਇਹ ਇੰਨੇ ਕੁ ਰੀਝ ਨਾਲ ਪ੍ਰੋਗਰਾਮ ਕਰਾ ਰਹੇ ਆ ਗੁਰਮੁਖ ਪਿਆਰੇ। ਇਹ ਇਹਨਾਂ ਅੰਦਰ ਇੱਕੋ ਹਿੰਦੂ ਵੀਰ ਨੂੰ ਮੁਹੰਮਦ ਸਾਹਿਬ ਅੱਗੇ ਝੋਲੀ ਅੱਡਦੇ ਨਹੀਂ ਵੇਖਿਆ ਹੈ। ਪਰ ਦੱਸੋ, ਇੱਕ ਚੀਜ਼ ਵੇਖੀ ਜੇ ਕਿ ਨਹੀਂ? ਨਹੀਂ ਵੇਖੀ ਤੇ ਕੱਲ੍ਹ ਵੇਖ ਲੈਣਾ। ਇੱਕ ਜਦੋਂ ਪੁੱਲ ਤੇ ਕੈਮਰਾ ਮਾਰਨਗੇ ਨਾ, ਪੁੱਲ ਤੇ, ਜਦੋਂ ਕੈਮਰਾ ਪੁੱਲ ਤੇ ਮਾਰ
ਇਹਨੇ ਇੱਕ ਦਿਨ ਚਲੇ ਜਾਣਾ। ਤੇ ਇਸ ਤਨ ਨੂੰ ਜਿਹੜਾ ਪਰਿਵਾਰ ਨੇ ਨਾਮ ਦਿੱਤਾ, ਵਜੂਦ ਵਿੱਚ ਰਹਿਣ। ਮੈਂ ਹੈਰਾਨ ਹੁੰਨਾ ਕਿ ਅਸੀਂ ਜੇ ਆਪਣੇ ਪਿਛੋਕੜ ਵੱਲ ਝਾਤੀ ਮਾਰੀਏ, ਕੋਈ ਟਾਵਾਂ ਟਾਵਾਂ ਹੋਵੇਗਾ ਬੰਦਾ, ਨਹੀਂ ਤਾਂ ਸੱਚ ਇਹ ਵੇ ਕਿ ਲੋਕਾਂ ਨੂੰ ਆਪਣੇ ਪੜਦਾਦੇ ਦਾ ਨਾਮ ਵੀ ਪਤਾ ਨਹੀਂ। ਇਹਦਾ ਮਤਲਬ ਸਾਡਾ DNA ਉਸ ਪਰਿਵਾਰ ਦਾ ਹੈ, ਪਰ ਜਿਹੜਾ DNA ਸਾਡੇ 'ਚ ਕੰਮ ਕਰ ਰਿਹਾ ਹੈ, ਸਾਨੂੰ ਉਹਨਾਂ ਦਾ ਨਾਮ ਹੀ ਭੁੱਲ ਗਿਆ ਹੈ ਤੇ 5-10 ਪੀੜ੍ਹੀਆਂ ਤੋਂ ਬਾਅਦ ਸਾਨੂੰ ਕਿਸ ਨੇ ਚੇਤੇ ਰੱਖਣਾ ਹੈ? ਯਾਦ ਰੱਖਿਓ, ਪਰਮਾਤਮਾ ਆਪ ਸੱਤ ਹੈ ਤੇ ਉਹ ਨਾਮ ਫਿਰ ਵੀ ਸੱਚ ਰਹੇ। ਇਸ ਨੂੰ ਸੁਣਿਓ, ਅਸੀਂ ਪਾਠ ਕਰਨੇ ਹਾਂ ਮੂਲ ਮੰਤਰ। ਸਭ ਤੋਂ ਪਹਿਲਾਂ ਇਹੀ ਪਾਠ ਹੈ, ਇੱਕ ਓੰਕਾਰ ਸਤਿਨਾਮ। ਉਸ ਦਾ ਨਾਮ ਸੱਤ ਹੈ। ਮੈਂ ਤਾਂ ਬੇਨਤੀ ਕੀਤੀ, ਅਸੀਂ ਸਤਿਨਾਮ ਕਹਿੰਦੇ, ਸੱਸਾ ਤੱਤਾ ਨੰਨੇ ਕੰਨਾ ਮੰਮਾ, ਸਤਿਨਾਮ। ਪਰ ਜਦੋਂ ਇਹ ਗੁਰਮੁਖੀ ਦੇ ਅੱਖਰ ਨਹੀਂ ਸਨ ਨਾ ਜੀ, ਪਰਮਾਤਮਾ ਉਦੋਂ ਵੀ ਸੱਚ ਹੈ। ਸੱਚ ਲਫ਼ਜ਼ ਵੀ ਅਸੀਂ ਬੰਦਿਆਂ ਨੇ ਘੜਿਆ ਹੈ। ਪਿਆਰਿਓ, ਸੱਚ ਇਹ ਵੇ ਪਰਮਾਤਮਾ ਸਦੀਵ ਹੈ। ਇਸੇ ਕਰਕੇ ਗੁਰਬਾਣੀ ਦੀ ਜਪਜੀ ਸਾਹਿਬ ਦੀ ਆਰੰਭਤਾ ਸੱਚ ਤੋਂ ਹੁੰਦੀ। ਅਸੀਂ ਪਾਠ ਕਰਨੇ ਹਾਂ, ਆਮ ਤੌਰ ਤੇ ਤਿੰਨ ਕਾਲ ਕਹਿੰਦੇ, ਵਰਤਮਾਨ, ਬੀਤਿਆ ਹੋਇਆ ਤੇ ਆਉਣ ਵਾਲਾ। ਪਰ ਗੁਰਬਾਣੀ ਨੇ ਜਪਜੀ ਸਾਹਿਬ ਦੇ ਆਰੰਭ 'ਚ ਚਾਰ ਕਾਲਾਂ ਦਾ ਜ਼ਿਕਰ ਕੀਤਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਫਿਰ ਬੇਨਤੀ ਸੁਣੋ, ਆਦਿ ਸੱਚ, ਜਦੋਂ ਇਹ ਸ੍ਰਿਸ਼ਟੀ ਆਰੰਭ ਨਹੀਂ ਸੀ ਹੋਈ, ਕੁਛ ਵੀ ਨਹੀਂ ਸੀ ਬਣਿਆ, ਪਰਮਾਤਮਾ ਜੀ ਇਸ ਸ੍ਰਿਸ਼ਟੀ ਤੋਂ ਪਹਿਲਾਂ ਵੀ ਸੱਚ ਸਨ। ਫਿਰ ਗੁਰਮੁਖੋ ਅਰਜ਼ ਸੁਣਿਓ ਮੈਂ।
ਰਾਮਦਾਸ ਧੰਨ ਧੰਨ।
ਵਾਹਿਗੁਰੂ ਜੀ ਨੇ ਪ੍ਰਸ਼ਾਦਾ ਛਕਣਾ, ਚੱਲ ਚਲੋ। ਵਾਹਿਗੁਰੂ ਜੀ ਜਿਹਨੇ ਛਕਣਾ ਵਾ।